ਘੱਗਰ ਦੇ ਉੱਤੇ ਹਾਂਸੀ ਬੁਟਾਣਾ ਨਹਿਰ ਦਾ ਨਿਰਮਾਣ 2008 ਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਇਸ ਕਰਕੇ ਕਰਿਆ ਗਿਆ ਵੀ ਇਸ ਨਹਿਰ ਦਾ ਪਾਣੀ ਭਾਖੜਾ ਨਹਿਰ ਤੋਂ ਪੈਂਚਰ ਕਰਕੇ ਅਸੀਂ ਰੋਹਤਕ ਤੱਕ ਪਾਣੀ ਪਹੁੰਚਾਉਣਾ ਹਰਿਆਣਾ ਕੇ ਦੱਖਣ ਹਰਿਆਣਾ, ਜਿਹੜਾ ਪਾਣੀ ਦੀ ਮੁਸ਼ਕਿਲ ਸੀ, ਉਸ ਵਾਸਤੇ ਨਹਿਰ ਬਣਾਈ ਗਈ। ਲੇਕਿਨ ਇਹ ਨਹਿਰ ਕਿਸਾਨਾਂ ਦੇ ਲਈ, ਪਟਿਆਲਾ ਜ਼ਿਲ੍ਹੇ ਔਰ ਕੈਥਲ ਜ਼ਿਲ੍ਹੇ ਦੇ ਕਿਸਾਨਾਂ ਦੇ ਲਈ ਇੱਕ ਅਭਿਸ਼ਾਪ ਬਣ ਗਈ ਹੈ। ਹਰ ਵਾਰ ਜਦ ਘੱਗਰ ਚੜ੍ਹਦਾ ਹੈ ਤਾਂ ਪਾਣੀ ਕੀ ਨਿਕਾਸੀ ਸਾਈਫਨਾਂ ਦੇ ਹੇਠਾਂ ਨਹੀਂ ਹੁੰਦੀ। ਜਿਹੜਾ ਸਰੋਲਾ ਹੈਡ ਹੈ ਇਹਨਾਂ ਦਾ ਹਰਿਆਣਾ ਸਟੇਟ ਦੇ ਵਿੱਚ ਸਾਈਫਨ ਬਣਾਏ ਗਏ ਹੈ ਹਾਂਸੀ ਬੁਟਾਣਾ ਨਹਿਰ ਦੇ, ਉਸ ਦੇ ਉੱਤੇ ਪਾਣੀ ਨਹੀਂ ਲੰਘਣ ਕਰਕੇ ਫਸਲਾਂ ਤਬਾਹ ਹੋ ਰਹੀਆਂ ਲੰਬੇ ਸਮੇਂ ਤੋਂ। ਜਿੰਨੀ ਵਾਰ ਘੱਗਰ ਚੜ੍ਹਿਆ, ਇਹਨਾਂ ਕੀ ਹਜ਼ਾਰਾਂ ਏਕੜ ਪੰਜਾਬ ਦੀ ਔਰ ਹਜ਼ਾਰਾਂ ਏਕੜ ਹਰਿਆਣਾ ਕੈਥਲ ਜ਼ਿਲ੍ਹੇ ਕੀ ਫਸਲਾਂ ਤਬਾਹ ਹੋਈਆਂ। ਹੁਣ ਕਿਸਾਨਾਂ ਨੇ ਫਿਰ ਮੁੱਦਾ ਉਠਾਇਆ ਹੈ ਹਾਂਸੀ ਬੁਟਾਣਾ ਨਹਿਰ ਦੇ ਸਾਈਫਨਾਂ ਦਾ। ਇਸ ਦੇ ਲਈ ਅਣਮਿੱਥੇ ਸਮੇਂ ਲਈ ਸੰਘਰਸ਼ ਕਰਤਾ ਹੈ। ਹਾਂਸੀ ਬੁਟਾਣਾ ਦੇ ਪੁਲ ਹਟਾਓ, ਇਹ ਸੰਘਰਸ਼ ਕਮੇਟੀ ਬਣਾਈ ਗਈ, ਦੋਨੋਂ ਸਟੇਟ ਦੇ ਕਿਸਾਨ ਸ਼ਾਮਿਲ ਹੋ ਰਹੇ ਹੈ।
ਇਹਦਾ ਫੈਸਲਾ ਇਹੀ ਹੈ ਜੀ, ਹਰਿਆਣਾ ਪੰਜਾਬ ਨੂੰ ਅਸੀਂ ਕਹਿੰਦੇ ਆ, ਜਿੰਨਾ ਚਿਰ ਹਾਂਸੀ ਬੁਟਾਣਾ ਨਹਿਰ ਉਹ ਪੁਲ ਤੋੜਿਆ ਨਹੀਂ ਜਾਂਦਾ, ਓਨਾ ਚਿਰ ਇਹ ਸਾਡੀ ਡਾਬ ਏ, ਇਹ ਸਾਡੀ ਮੌਤ ਏ, ਇਹ ਮੌਤ ਓਨਾ ਚਿਰ ਨਹੀਂ ਹਟਦੀ। ਅਸੀਂ ਇਹੀ ਮੰਗ ਕਰਦੇ ਹਾਂ ਹਰਿਆਣਾ ਪੰਜਾਬ ਸਰਕਾਰ ਨੂੰ ਮਿਲ ਕੇ ਇਹਨੂੰ ਸੈਂਟਰ ਨੂੰ ਇਹਨੂੰ ਤੋੜੀ ਜਾਏ, ਇਹਨੂੰ ਚਾਹੇ ਥੱਲੇ ਦੀ ਲੰਘਾਣ, ਜਿੱਥੋਂ ਮਰਜ਼ੀ ਲੈ ਜਾਣ, ਪਰਾਂ ਲੈ ਜਾਣਾ, ਉੱਥੋਂ ਅੱਗੋਂ ਜਾ ਕੇ ਹਰਿਆਣੇ 'ਚ ਲੈ ਜਾਣ, ਸਾਨੂੰ ਕੀ ਤੰਗੀ ਹੈ। ਇਹ ਤਾਂ ਇੱਕ ਬੰਨ ਲਾਇਆ ਇਹ ਹਰਿਆਣਾ ਸਰਕਾਰ ਪੰਜਾਬ ਸਰਕਾਰ, ਉਦੋਂ ਹਰਿਆਣੇ 'ਚ ਵੀ ਕਾਂਗਰਸ ਦੀ ਸਰਕਾਰ ਸੀ, ਪੰਜਾਬ 'ਚ ਵੀ ਕਾਂਗਰਸ ਦੀ, ਸੈਂਟਰ 'ਚ ਵੀ। ਉਹ 2008 ਦੇ ਵਿੱਚ 6 'ਚ ਸ਼ੁਰੂ ਕਰਕੇ 8 'ਚ ਮੁਕੰਮਲ ਕਰਤੀ ਹੈ। ਤਾਂ ਇਹ ਜਿਹੜੀ ਇਹ ਬਿਲਕੁਲ ਥੋੜਾ ਥਾਂ ਹੈ ਵਿੱਚ ਪਿੱਲਰ ਕਰਕੇ ਇਹਨਾਂ ਨੇ ਗਲਤ ਕਰਤਾ ਹੈ। ਇਹਦੇ ਵਾਸਤੇ ਇਹੀ ਅਪੀਲ ਕਰਾਂਗੇ ਅਸੀਂ, ਇਹ ਪੁਲ ਨੂੰ ਢਾਣਾ ਪਏ।
ਤੇ ਤੁਸੀਂ
ਇਹ ਅਸੀਂ ਸਾਰੇ ਹਰਿਆਣਾ ਪੰਜਾਬ ਰਲ ਕੇ ਜਿੰਨੇ ਵੀ ਪਿੰਡ ਮਰਦੇ ਨੇ, ਇੱਥੋਂ ਲੱਗ ਕੇ ਪਿੱਛਾਂ ਦੇਵੀਗੜ੍ਹ ਤੱਕ ਆ, ਸਾਰੇ ਪਿੰਡਾਂ ਨੂੰ ਇਕੱਠਿਆਂ ਕਰਕੇ ਅਸੀਂ ਇਹੀ ਅਪੀਲ ਕਰਦੇ ਹਾਂ ਸਰਕਾਰਾਂ ਨੂੰ, ਇਹ ਪੁਲ ਤੋੜਿਆ ਜਾਏ, ਇਹ ਨਹਿਰ ਦੀ।
ਸੁਪਰੀਮ ਕੋਰਟ ਜਾਓਗੇ ਤੁਹਾਡੇ ਵਕੀਲ ਜਾਏਂਗੇ?
ਜਾਵਾਂਗੇ, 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 ਜਾਵਾਂਗੇ ਜੀ। ਦਾ ਅਸੀਂ ਸਿਰ ਹੱਲ ਕਰਕੇ ਹਟਾਂਗੇ ਜੀ।
ਹੱਲ ਕਰਕੇ ਹਟੋਗੇ?
ਅਸੀਂ ਤਾਂ ਇਹ ਕਹਿੰਦੇ ਹਾਂ ਹਰਿਆਣਾ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਇਹ ਜਿੰਨਾ ਚਿਰ ਇਹਨੂੰ ਢਾਂਦੇ ਨਹੀਂ, ਓਨਾ ਚਿਰ ਇਹ ਧਰਨੇ ਅਸਲੀ ਲੱਗਦੇ ਰਹਿਣਗੇ। ਤਾਂ ਅਸੀਂ ਇਹ ਧਰਨੇ ਲਾਉਂਦੇ ਰਹਾਂਗੇ। ਜਿਵੇਂ ਦੱਸ ਕੇ ਮਤਲਬ ਜਿਹੜਾ ਪਾਣੀ ਜਿਹੜਾ 2 ਕਿਲੋਮੀਟਰ ਚੋਂ ਲੰਘਦਾ ਸੀ, ਸਿਰਫ 500 ਫੁੱਟ ਚੋਂ ਲੰਘਦਾ, ਉਹ ਵੀ 5 ਫੁੱਟ ਦੇ ਵਿੱਚੋਂ ਲੰਘ ਰਿਹਾ। ਜਿਹੜੇ ਵਿੱਚ ਮਿੱਟੀ ਜਾਮ ਵਿੱਚ ਬੂਟੀ ਫਸੀ ਹੋਈ ਹੈ, ਮਿੱਟੀ ਫਸੀ ਹੋਈ ਹੈ। ਉਦੋਂ ਪਹਿਲਾਂ ਜੇ ਇਹਨਾਂ ਨੇ ਉਹਦੀ ਸਫਾਈ ਕੀਤੀ ਹੁੰਦੀ, ਕੋਈ ਥੋੜਾ ਜਿਹਾ ਪਾਣੀ ਕੁਛ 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 ਕੁਛ।
ਇਹ 5 ਦਿਨ ਹੋ ਗਏ, ਪਾਣੀ ਉੱਥੇ ਹੀ ਖੜਾ ਹੈ, ਉਸੇ ਲੈਵਲ ਤੇ ਹੈ। ਇਹ ਕਿੰਨਾ ਇੱਕ
ਨਹੀਂ, 8 ਦਿਨ ਹੋ ਗਏ ਜੀ। ਇਹ 29 ਤਰੀਕ ਤੋਂ 27 ਤਰੀਕ ਤੋਂ ਚੜਨ ਲੱਗਾ। ਅੱਜ ਲਾ ਲਓ 8 9 ਹੋ ਗਈ, 9 ਤਰੀਕ ਤੱਕ ਪਾਣੀ ਵਧਿਆ ਹੈ। 13 ਫੁੱਟ ਤੋਂ ਹੋ ਗਿਆ, ਅੱਜ 25 ਫੁੱਟ ਪੂਰਾ ਹੋ ਗਿਆ। ਇੰਨਾ ਪਾਣੀ ਜ਼ਿਆਦਾ ਵਧਿਆ ਇਹ।
ਹੁਣ ਕਿਸ ਤਰ੍ਹਾਂ ਦੀ ਸਥਿਤੀ ਹੈ?
ਇਸ ਸਥਿਤੀ ਜਿੰਨਾ ਚਿਰ ਇਹ ਨਹਿਰ ਦਾ ਪੁਲ ਨਹੀਂ ਟੁੱਟਦਾ, ਓਨਾ ਚਿਰ ਸਾਡਾ ਕੋਈ ਹੱਲ।
ਠੀਕ ਹੈ। ਹਾਂ ਫੌਜੀ ਸਾਹਿਬ, ਤੁਸੀਂ ਕੀ ਕਹੋਗੇ?
ਅਸੀਂ ਇਹ ਕਵਾਂਗੇ ਜੀ, ਜੋ ਇਹ ਘੱਗਰ ਦਰਿਆ ਦਾ ਪਾਣੀ ਹੈ ਪਿੱਛੋਂ ਆ ਰਿਹਾ, ਪੰਜ ਨਦੀਆਂ ਇਹਦੇ 'ਚ ਪੈਂਦੀਆਂ ਨੇ, ਮਾਰਕੰਡਾ ਨਦੀ ਤੇ ਮੀਰਾਂਪੁਰ ਚੋਂ, ਇੱਕ ਆ ਖੋਲੀ ਜਿਹੜੀ ਏ, ਇੱਕ ਪਟਿਆਲਾ ਨਦੀ।
ਕਾਂਗਰੀ ਨਦੀ, ਟਾਂਗਰੀ ਨਦੀ ਵੀ ਇਹਦੇ ਵਿੱਚ ਪਾਣੀ ਜੋ ਘੱਗਰ 'ਚ ਸਾਰਾ ਇਕੱਠਾ ਹੋ ਜਾਂਦਾ ਹੈ। ਆ ਕੇ ਜੋ ਘੱਗਰ ਦੇ ਧਰਮੇੜੀ ਨਗਰ ਤੋਂ ਲੈ ਕੇ ਸੈਂਕੜੇ ਪਿੰਡ ਨੇ ਜੋ ਡੁੱਬਦੇ ਨੇ। ਉਧਰੋਂ ਘਿਉਰਿਆ ਨਗਰ ਦੇ ਵਿੱਚ ਪਟਿਆਲੇ ਵਾਲੀ ਨਦੀ, ਉੱਥੇ ਪੁਲ ਬਣਾਤਾ। ਇਹ ਦੋਵੇਂ ਪੁਲ ਜਿਹੜੇ ਨੇ ਘੱਗਰ ਦਰਿਆ ਦੇ ਥੱਲਿਓਂ ਦੀ ਕੱਢੇ ਜਾਣ।
ਹਰਿਆਣਾ ਕੇ ਪ੍ਰਸ਼ਾਸਨ ਕੇ ਅਧਿਕਾਰੀ ਪਹੁੰਚੇ ਹੈਂ, ਅਸੀਂ ਉਹਨਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਰਿਆਣਾ ਕੇ ਅਧਿਕਾਰੀ ਇੱਥੇ ਪਹੁੰਚੇ ਹੈ। ਹਰਿਆਣਾ ਕੇ ਅਧਿਕਾਰੀਆਂ ਨੂੰ ਮੰਗ ਪੱਤਰ ਕਿਸਾਨਾਂ ਵੱਲੋਂ, ਪੁਲਿਸ ਅਧਿਕਾਰੀ ਵੀ ਪਹੁੰਚੇ ਹੈ, ਐਸਐਚਓ ਗੂਲਾ ਇੱਥੇ ਪਹੁੰਚੇ ਹੈ। ਅਨਿਲ ਕੁਮਾਰ ਜੀ ਕਿਸਾਨਾਂ ਦੀ ਤਕਲੀਫ ਨੂੰ, ਕਿਸਾਨਾਂ ਦੀ ਗੱਲ ਵੀ ਸੁਣ ਰਹੇ ਹੈ ਔਰ ਇੱਥੇ ਸਾਬਕਾ ਸਰਪੰਚ ਵੀ ਇਸ ਇਲਾਕੇ ਦੇ। ਤੁਹਾਨੂੰ ਇਹ ਹਾਂਸੀ ਬੁਟਾਣਾ ਸਾਈਫਨ ਅਸਰ ਹੈ ਕੋਈ?
ਅਜੇ ਤੱਕ ਕੋਈ ਹੱਲ ਨਹੀਂ ਕੀਤਾ ਇਹਨਾਂ ਨੇ।
ਹਾਂਜੀ, ਇਹਦਾ ਜਿਹੜਾ ਅਸਰ ਹੈ ਉਹ ਮੇਰੇ ਪਿੰਡ ਦੇ ਨਾਲ ਲੱਗਦੀ ਘਮੇੜੀ ਪਿੰਡ ਆ ਗਿਆ ਤੇ ਉੱਪਰਲੇ ਬੰਨੇ ਜਾ ਕੇ ਤੁਸੀਂ ਨਿਗਾਹ ਹੁੰਦੇ ਆ ਅਲੀਪੁਰ ਥੇ।
ਜਿਵੇਂ ਐਤਕਾਂ ਦਿੱਲੀ ਨੂੰ ਬਚਾਉਣ ਵਾਸਤੇ ਇਹਨਾਂ ਪਾਣੀ ਇਹ
ਇਹਦਾ ਜਿਹੜਾ ਬਹੁਤ ਵੱਡਾ ਜਿਹੜਾ ਨੁਕਸਾਨ ਹੈ, ਜਿਹੜਾ ਇਹਦੇ ਤੇ ਮਾਰ ਹੇਠ ਆਏ 100 ਤੋਂ ਵੱਧ, 200 ਤੋਂ ਵੱਧ ਪਿੰਡ ਤਾਂ ਜਿਹੜਾ ਆ ਇੱਧਰ ਆ ਜਾਂਦਾ ਆਪਣੇ।
ਦਿੱਲੀ ਨੂੰ ਬਚਾਉਣ ਵਾਸਤੇ ਇਹਨਾਂ ਆਪਣਾ ਦਰਿਆ ਦੇ ਵਿੱਚ ਪਾਣੀ ਛੱਡਿਆ ਇਸ 'ਚ ਮਾਰਕੰਡੇ ਦੇ ਵਿੱਚ। ਉਹਦੇ ਪਿੱਛੇ ਇਹ ਹੱਥ ਹੈ ਗੌਰਮੈਂਟ ਦਾ।
ਇਹ ਜਿਹੜਾ ਪਾਣੀ ਹੈ, ਜਿਹੜਾ ਘੱਗਰ ਦਾ ਪਾਣੀ 25 ਫੁੱਟ ਉਰੇ ਵਗ ਰਿਹਾ ਹੈ, ਇਹ ਅੱਗੋਂ ਸਿਰਫ 12 ਫੁੱਟ ਉੱਚੇ ਜਿਹੜੇ ਸੈਂਪਲ ਨੇ, ਜਿਹੜੇ ਕਿ 7 ਫੁੱਟ ਆਲਰੇਡੀ ਬੰਦ ਪਏ ਨੇ, ਰੇਤਾ ਭਰ ਚੁੱਕਿਆ ਹੈ ਤੇ ਉਹਨਾਂ 'ਚ 5 ਫੁੱਟ ਦੇ ਵਿੱਚ ਦੀ ਜਦੋਂ ਪਾਣੀ ਲੰਘ ਰਿਹਾ ਤਾਂ ਮੁਮਕਿਨ ਹੈ ਵੀ ਉਹ ਪਿੱਛੇ ਡਾਫ ਲੱਗੂਗੀ ਤੇ ਉਹ ਡਾਫ ਕਾਰਨ ਆਪਾਂ ਦੇਖ ਸਕਦੇ ਹਾਂ ਪਿੱਛੇ ਜਿਹੜੀਆਂ ਫਸਲ ਹੈ ਉਹ ਸਾਰੀ ਡੁੱਬੀ ਹੋਈ ਹੈ।
ਅੱਗੇ ਕਦੀ ਨਹੀਂ ਸੀ ਮਾਰਕੰਡੇ 'ਚ ਇੰਨਾ ਪਾਣੀ ਆਇਆ। ਹੁਣ ਇੱਕ ਮਾਰਕੰਡਾ, ਇੱਕ ਟਾਂਗਰੀ ਨਿੱਕਾ ਦਰਿਆ ਏ। ਘੱਗਰ ਤਾਂ ਬਹੁਤ 4 ਦਿਨ ਹੋ ਗਏ ਨੇ ਥੱਲੇ ਚੱਲਦਾ ਪਿਆ, ਇਹ ਹੀ ਨਹੀਂ ਥੱਲੇ ਉਤਰਦੇ, ਉਹ ਤੋਂ ਥੋੜ੍ਹਾ ਥੋੜ੍ਹਾ ਪਾਣੀ ਛੱਡੀ ਜਾਂਦੇ ਨੇ। ਤੇ ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਆ ਹਰਿਆਣਾ ਸਰਕਾਰ ਅੱਗੇ ਉਹਦੇ ਵਿੱਚੋਂ ਪਾਣੀ ਛੱਡਦੀ ਸੀ, ਜਵੇੜਾ ਹੈਡ ਕੋਈ ਹੋਰ ਹਸਪਤਾਲ ਹੈਡ ਸਾਡਾ ਬਚਾਅ ਹੋ ਜਾਂਦਾ ਸੀ।
ਹੁਣ ਕੀ ਫੈਸਲਾ ਕਰ ਤੁਸੀਂ ਇਕੱਠੇ ਹੋਏ ਸਾਰੇ, ਕੀ ਫੈਸਲਾ ਕਰ ਰਹੇ ਹੋ?
ਹੁਣ ਕੋਈ ਮਤਲਬ ਕਿ ਸਾਡਾ ਬਚਾਅ ਨਹੀਂ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਹਰਿਆਣਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਇਹ ਪੁਲ ਤੋੜਿਆ ਜਾਏ।
ਅੱਜ ਜਿਹੜੀ ਇੱਕ ਸੰਘਰਸ਼ ਕਮੇਟੀ ਬਣਾਈ ਹੈ ਇਸ ਮੁੱਦੇ ਤੇ, ਜਿਹੜੇ ਇਸ ਸੈਂਪਨ ਕਰਕੇ ਘੱਗਰ ਦੇ ਨਾਲ ਜਿਹੜੇ ਪ੍ਰਭਾਵਿਤ ਨੇ ਤੇ ਉਹ ਸਾਰੇ ਜਿਹੜੇ ਹਰਿਆਣਾ ਪੰਜਾਬ ਦੇ ਪਿੰਡ ਨੇ ਇਕੱਠੇ ਹੋ ਕੇ ਸਰਕਾਰਾਂ ਨੂੰ ਅਪੀਲ ਕਰਾਂਗੇ ਤੇ ਜੇਕਰ ਅਪੀਲ ਜਿਹੜੀ ਹੈ ਸਰਕਾਰਾਂ ਨਹੀਂ ਮੰਨਦੀਆਂ ਤਾਂ ਇਸ ਤੇ ਜਿਹੜਾ ਤਕੜਾ ਸੰਘਰਸ਼ ਵਿੱਢਿਆ ਜਾਊਗਾ, ਜਿਹੜਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਨੇਤਰਤਵ ਵਿੱਚ ਅਸੀਂ ਸੰਘਰਸ਼ ਕਰਾਂਗੇ।
ਤਾਂ ਇਹਦੇ ਅੱਜ ਵੀ ਪੁਲ ਦੇ ਚਾਹੇ ਉਹ ਜਿਹੜੇ ਇਹਨਾਂ ਨੇ ਹਾਂਸੀ ਬਟਾਣੇ ਦੇ ਵਿੱਚ ਫੱਟੇ ਲਾਏ ਹੋਏ ਨੇ ਵੀ ਪਾਣੀ ਹਰਿਆਣੇ ਨੂੰ ਲੈਣ ਵਾਸਤੇ, ਅਸੀਂ ਇਹ ਕਹਿੰਦੇ ਅੱਗੇ ਵੀ ਸਾਡੇ ਕਿਸਾਨ ਵੀਰ ਨੇ, ਉਹਨਾਂ ਦੀ ਨਹਿਰ ਨੂੰ ਇਹਨੂੰ ਪੱਕੀ ਕਰਕੇ ਉਹਦੇ ਵਿੱਚ ਵੀ ਥੋੜਾ ਪਾਣੀ ਛੱਡਿਆ ਜਾਏ ਤਾਂ ਥੋੜਾ ਜਿਹਾ ਸਾਡਾ ਵੀ ਸਾਹ ਨਿਕਲ ਜਾਏ। ਇਹਦੇ ਵਿੱਚ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਕੀ ਹੋਣਾ ਚਾਹੀਦਾ ਹੈ ਇਸ ਘੱਗਰ ਦਾ ਮੁਕੰਮਲ ਹੱਲ ਹੋਵੇ? ਕਿਉਂਕਿ ਮੈਂ ਵੀ 30 35 ਸਾਲ ਤੋਂ ਇਹਨੂੰ ਕਵਰ ਕਰ ਰਿਹਾ ਹਾਂ, 35 ਸਾਲ ਹੋ ਗਏ ਮੈਨੂੰ ਦੇਖਦੇ ਇਹ ਘੱਗਰ ਦੀ ਸਮੱਸਿਆ ਇੱਥੇ ਕਿੱਥੇ ਖੜੀ ਹੈ। ਕਿਸ ਤਰ੍ਹਾਂ ਕਿਸਾਨ ਇਕੱਠੇ ਹੋਣਗੇ, ਕਿਸ ਤਰ੍ਹਾਂ ਇਸ ਨੂੰ ਮਸਲੇ ਨੂੰ?
ਦੇਖੋ ਜੀ, ਕਿਸਾਨ ਤਾਂ ਹਰ ਵਾਰੀ ਆਵਾਜ਼ ਉਠਾਉਂਦੇ ਨੇ ਜਦੋਂ ਨੁਕਸਾਨ ਹੁੰਦਾ। ਸਾਨੂੰ ਪਤਾ ਵੀ ਕਿਸਾਨਾਂ ਦਾ ਜਦੋਂ ਨੁਕਸਾਨ ਹੁੰਦਾ ਲੱਖਾਂ ਨਹੀਂ ਅਰਬਾਂ ਖਰਬਾਂ ਰੁਪਏ ਦਾ ਇਹ ਦੂਰ ਤੱਕ ਹੁੰਦਾ ਏ। ਪਰ ਇਹਦਾ ਜਿਹੜਾ ਤੁਸੀਂ ਪੁੱਛਿਆ ਵੀ ਇਹਦਾ ਇਲਾਜ ਕੀ ਹੋਣਾ ਚਾਹੀਦਾ, ਇਲਾਜ ਇਹ ਹੈ ਵੀ ਜਦੋਂ ਇਹ ਡਰਾਈ ਸੀਜ਼ਨ ਹੁੰਦਾ ਉਦੋਂ ਇੱਥੇ ਵੱਡੀਆਂ ਵੱਡੀਆਂ ਜੇਸੀਬੀਆਂ ਨਾਲ ਲਿਆ ਕੇ ਇਹਨੂੰ ਇਹਦੀ ਮਿੱਟੀ ਪੱਟ ਕੇ ਇਹਨੂੰ ਇਹਦੇ ਕੰਢਿਆਂ 'ਤੇ ਲਾਈ ਜਾਵੇ, ਬਿਲਕੁਲ ਡੂੰਘਾ ਕਰਿਆ ਜਾਵੇ ਜੀ, ਨਾਲੇ ਇਹਦੀ ਸਫਾਈ ਕਰੀ ਜਾਵੇ।
ਡੂੰਘਾ ਕੀਤਾ ਜਾਵੇ ਇਹਨੂੰ,
ਜਿਹੜੇ ਵੱਡੇ ਵੱਡੇ ਦਰਖਤ ਇਹਦੇ ਉਹ ਉੱਗੇ ਹੋਏ ਨੇ ਉਹ ਆਪਣੇ ਕੱਢ ਕੇ ਪਹਿਲਾਂ ਹੀ ਉਹ ਰੱਖਣੇ ਚਾਹੀਦੇ। ਹੁਣ ਇਹ ਜਿਹੜੀ ਬੂਟੀ ਆ ਜਿਹੜੀ ਫਸੀ ਸੀ ਕੱਲ੍ਹ ਵੀ ਕੱਢੀ ਹੈ।
ਹੁਣ ਕੀ ਫੈਸਲਾ ਹੈ? ਕਮੇਟੀ ਬਣਾਈ ਹੈ, ਕੀ ਫੈਸਲਾ ਹੈ?
ਹੁਣ ਅੱਜ ਅਸੀਂ ਧਰਨੇ ਦਾ ਐਲਾਨ ਕਰਿਆ ਜੀ, ਇੱਥੇ ਬੈਠ ਕੇ ਮਤਲਬ ਅਸੀਂ ਡੇਲੀ ਅਸੀਂ ਧਰਨਾ ਚਲਾਇਆ ਕਰਾਂਗੇ 11 10 11 ਵਜੇ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ।
ਠੀਕ ਹੈ।
ਤਾਂ ਜਿੰਨਾ ਚਿਰ ਸਾਡਾ ਇਹ ਮਸਲਾ ਹੱਲ ਨਹੀਂ ਹੁੰਦਾ ਅਸੀਂ ਲਗਾਤਾਰ ਹੀ।
ਇਹ ਫੈਸਲਾ ਕੀਤਾ ਹੈ ਕਿ ਜਿਹੜੀ ਹਾਂਸੀ ਬੁਟਾਣਾ ਘੱਗਰ ਦੇ ਉੱਪਰ ਦੀ ਲੰਘਦੀ ਹੈ, ਮੈਂ ਤੁਹਾਡੇ ਮਾਧਿਅਮ ਇਹ ਦੱਸਾਂ ਕਿ ਜਿਹੜਾ ਘੱਗਰ ਹੈ, ਹਰ ਰੋਜ਼ ਆਪਾਂ ਖਬਰਾਂ 'ਚ ਅਖਬਾਰਾਂ 'ਚ ਸੁਣ ਰਹੇ ਹਾਂ ਕਿ ਪੰਚਕੂਲੇ ਤੋਂ ਪਾਣੀ ਘਟ ਗਿਆ, ਪੰਚਕੂਲਾ ਡੇਰਾ ਬੱਸੀ ਪਾਣੀ ਨਹੀਂ ਹੈਗਾ। ਪਰ ਸਾਡਾ ਜਿਹੜਾ ਇੱਥੇ ਸਾਨੂੰ ਮਾਰ ਪੈ ਰਹੀ ਹੈ, ਅਜੇ ਤੱਕ ਸਾਡੇ ਘੱਗਰ ਦਾ ਪਾਣੀ ਕੰਟਰੋਲ ਨਹੀਂ, ਕਿਉਂਕਿ ਘੱਗਰ ਦਾ ਜਿਹੜਾ ਪਾਣੀ ਕੰਟਰੋਲ ਨਹੀਂ, ਮਾਰਕੰਡਾ ਜੋ ਕਿ ਹਰਿਆਣੇ 'ਚੋਂ ਹੀ ਆਉਂਦਾ ਹੈ, ਟਾਂਗਰੀ ਹਰਿਆਣੇ ਚੋਂ ਆਂਦੀ ਹੈ, ਕਾਲੇ ਅੰਬ ਤੋਂ ਜਿੰਨਾ ਪਾਣੀ ਸਾਰਾ ਇਹ ਇੱਥੇ ਆ ਕੇ ਮਾਰ ਕਿਹਨੂੰ ਕਰ ਰਿਹਾ? ਸਾਡੇ ਪੰਜਾਬ ਨੂੰ ਮਾਰ ਅਸੀਂ ਰਹੇ ਹਾਂ। ਹਰਿਆਣਾ ਨੇ ਅੱਗੇ ਆਪਣੀ ਸੇਫਟੀ ਕੀਤੀ ਹੋਈ ਹੈ ਸਾਰੀ, ਪਾਣੀ ਹਰਿਆਣੇ ਦਾ, ਮਾਰ ਪੰਜਾਬ ਨੂੰ। ਇਹ ਸਰਕਾਰਾਂ ਕਿਉਂ ਧੱਕਾ ਕਰ ਰਹੀਆਂ ਨੇ ਸਾਡੇ ਨਾਲ? ਅਸੀਂ ਅੱਜ ਜੋ ਇਕੱਠ ਹੋਇਆ ਸਾਡਾ, ਉਹਦਾ ਕਾਰਨ ਇਹ ਹੈ ਕਿ ਜੋ ਹਾਂਸੀ ਬੁਟਾਣਾ ਘੱਗਰ ਦੇ ਉੱਪਰ ਦੀ ਹੈ, ਇਹਨੂੰ ਜਾਂ ਤਾਂ ਨੀਚੇ ਤੋਂ ਕੀਤਾ ਜਾਵੇ। ਅਗਰ ਨੀਚੇ ਤੋਂ ਸਰਕਾਰਾਂ ਇਹਨੂੰ ਨਹੀਂ ਤਾਂ ਇਹਨੂੰ ਘੱਟ ਤੋਂ ਘੱਟ 1.5 ਤੋਂ 2 ਕਿਲੋਮੀਟਰ ਤੱਕ ਇਹ ਜੇ ਸਾਈਫਨ ਲਗਾਏ ਜਾਣ ਤਾਂ ਜੋ ਪਿੱਛੋਂ ਪਾਣੀ ਆਰਾਮ ਨਾਲ ਆਏ, ਅੱਗੇ ਆਰਾਮ ਨਾਲ ਪਾਣੀ ਚਲਾ ਜਾਏ। ਅਸੀਂ ਇਹ ਨਹੀਂ ਕਹਿੰਦੇ ਵੀ
ਅੱਜ ਕੀ ਫੈਸਲਾ ਹੋਇਆ ਹੁਣ ਜਿਹੜੀ ਸੰਘਰਸ਼ ਕਮੇਟੀ ਬਣਾਈ, ਕੀ ਨਾਮ ਦਿੱਤਾ ਇਸਕਾ?
ਅੱਜ ਸਾਡਾ ਇਹ ਜਿਹੜਾ ਵੀ ਹਾਂਸੀ ਬੁਟਾਣਾ ਨਹਿਰ ਵਾਲਾ ਪੁਲ ਘੱਗਰ ਤੋਂ ਹਟਾਓ, ਹਰਿਆਣਾ ਪੰਜਾਬ ਦੇ ਪਿੰਡ ਬਚਾਓ।
ਠੀਕ ਹੈ, ਹਰਿਆਣਾ ਪੰਜਾਬ ਦੇ ਪਿੰਡ ਬਚਾਓ। ਸਾਡੇ ਹਰਭਜਨ ਸਿੰਘ ਚੱਠਾ ਹੈ ਜਿਹੜਾ ਕਿ ਲੰਘੇ 2010 ਤੋਂ ਲੈ ਕੇ ਇਸ ਹਾਂਸੀ ਬੁਟਾਣਾ ਕੇ ਮੁੱਦੇ ਨੂੰ ਲੈ ਕੇ ਸੰਘਰਸ਼ ਕੀਤਾ ਹੈ। ਪਹਿਲਾਂ ਕੁਝ ਸਮੇਂ ਕਰਕੇ ਇਹ ਮੁੱਦਾ ਥੋੜਾ ਠੰਡਾ ਹੋ ਗਿਆ, ਲੇਕਿਨ ਹੁਣ ਬਾਰ-ਬਾਰ 2023 ਚ ਹੜ੍ਹ ਆਏ ਹੈ, ਇਸ ਇਲਾਕੇ ਦੀ ਤਬਾਹੀ ਹੋਈ, ਹਰਿਆਣਾ ਕੇ ਪਿੰਡ ਵੀ ਨੁਕਸਾਨ ਜਾਂਦੇ ਹੈ। ਹੁਣ ਇਹ ਨੁਕਸਾਨ ਪੰਜਾਬ ਹਰਿਆਣਾ ਦੋਨੋਂ ਜ਼ਿਲ੍ਹਾ ਪਿੰਡ ਸਟੇਟਾਂ ਦੇ ਪਿੰਡਾਂ ਦੇ ਕਿਸਾਨਾਂ ਦਾ ਹੋ ਰਿਹਾ। ਹੁਣ ਇਸ ਮੁੱਦੇ ਨੂੰ ਲੈ ਕੇ ਸੰਘਰਸ਼ ਕਮੇਟੀ ਬਣਾਈ, ਦੱਸੋ ਇਹਦੇ ਬਾਰੇ।
ਅਸੀਂ ਇਹ ਨਾ ਇਲਾਕੇ ਦੀ ਮੰਗ ਸੀ, ਹਰਿਆਣਾ ਪੰਜਾਬ ਦੀ ਮੰਗ ਸੀ ਕਿ ਹਰਿਆਣੇ ਦੇ ਜਿੰਨੇ ਪਿੰਡ ਇਹ ਘੱਗਰ ਦੀ ਮਾਰ ਥੱਲੇ ਆਉਂਦੇ ਸਨ, ਉਹਨਾਂ ਦੀ ਨਾਲ ਸਾਡੇ ਮੰਗ ਸੀ ਕਿ ਆਪਾਂ ਇਸ ਚੀਜ਼ ਦਾ ਮੁੱਦਾ ਉਠਾਈਏ। ਇੱਕ ਵਾਰੀ 10 ਚ ਉਠਾਇਆ ਸੀ, ਹੁਣ ਇਹਨੂੰ ਮੁੱਦੇ ਨੂੰ ਉਠਾਈਏ ਆਪਾਂ ਕਿ ਕਿਸੇ ਤਰੀਕੇ ਜਾਂ ਤਾਂ ਉਹਨੂੰ ਥੱਲੇ ਕੱਢ ਲੈਣ ਘੱਗਰ ਦੇ ਨਦੀ ਨੂੰ, ਜਾਂ ਉਹਨੂੰ ਤੋੜ ਦੇਣ, ਜਦੋਂ ਪਾਣੀ ਨਹੀਂ ਮਿਲਣਾ ਤੇ ਤੋੜ ਦੇਣ, ਜਾਂ ਉਹਦੇ ਵਿੱਚੋਂ ਕੁਝ ਨਾ ਕੁਝ ਉਹਦਾ ਹੱਲ ਕੱਢਿਆ ਜਾਏ ਕਿ ਜਿਹੜਾ ਘੱਗਰ ਦਾ ਪਾਣੀ ਹੈ ਉਹ ਖੁੱਲਾ ਚਲਾ ਜਾਏ।
ਚੱਠਾ ਸਾਹਿਬ, ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਹੈ ਹਾਂਸੀ ਬੁਟਾਣਾ ਦਾ, ਤੁਸੀਂ ਵੀ ਮੰਨ ਲਓ ਕੋਈ ਆਪਣਾ ਵਕੀਲ ਮੈਂ ਖੜਾ ਕਰੋਗੇ ਇਸ ਮਸਲਾ?
ਅਸੀਂ ਸਾਰਾ ਕੁਝ ਕਰਾਂਗੇ ਜੀ, ਹਾਈ ਕੋਰਟ ਤੱਕ ਜਾਵਾਂਗੇ, ਸੁਪਰੀਮ ਕੋਰਟ ਤੱਕ ਜਾਵਾਂਗੇ, ਸੰਘਰਸ਼ ਕਰਾਂਗੇ। ਜੇ ਸਾਨੂੰ ਜ਼ਰੂਰਤ ਪਈ ਤੇ ਅਸੀਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਕਰਕੇ, ਹਰਿਆਣੇ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਕਰਕੇ ਇਸ ਲੜਾਈ ਨੂੰ ਲੰਬੀ ਕਰਾਂਗੇ ਔਰ ਲੈ ਕੇ ਜਾਵਾਂਗੇ ਉੱਥੋਂ ਤੱਕ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਪਤਾ ਨਹੀਂ ਕਿੰਨੇ ਪਿੰਡ ਹੋਣਗੇ ਪੰਜਾਬ ਹਰਿਆਣਾ ਕੇ ਦੋਨਾਂ ਦੇ?
ਮੇਰੇ ਜੋ ਦਿਮਾਗ 'ਚ ਨੇ ਉਹ 150 ਤੋਂ 200 ਪਿੰਡ ਹੈ ਹਰਿਆਣਾ ਤੇ ਪੰਜਾਬ ਦਾ ਜਿਹੜਾ ਇਹਦੀ ਮਾਰ ਥੱਲੇ ਆ ਰਿਹਾ ਹੈ। ਜਿਹੜਾ ਇਹ ਘੱਗਰ ਸਿਰਫ ਨਾ ਉਹਨੂੰ ਸੈਫਲ ਨੂੰ ਨੀਵਾਂ ਕਰਨ ਕਰਕੇ, ਉਹਦੀ ਹਾਂਸੀ ਬੁਟਾਣਾ ਦਾ ਨਹਿਰ ਜਿਹੜੀ ਉਹ ਪੁਲ ਨੀਵੇਂ ਕਰਕੇ ਇਹਦੀ ਮਾਰ ਥੱਲੇ ਆ ਰਿਹਾ। ਜੇ ਉਹਦੇ ਉਹ ਥੰਮ ਤੋੜ, ਗੱਲ ਸੁਣੋ ਇੱਕ ਮਿੰਟ, 12 ਫੁੱਟ ਇਹਦਾ ਬੈੱਡ ਥੱਲੇ ਲਾਇਆ ਨਾ ਘੱਗਰ ਦਾ, 12 ਫੁੱਟ ਤੂੰ ਘੱਗਰ ਬੰਦ ਕਰਦਾ ਹੈ, ਥੱਲੇ ਰਹਿ ਗਿਆ 12 ਫੁੱਟ ਤੇ 12 6 ਫੁੱਟ ਮਿੱਟੀ ਪਈ ਹੈ। ਦੂਜੇ ਪਾਸੇ ਚੜਾਈ ਵਾਲੇ ਪਾਸੇ ਆ ਜਾਓ ਜੀ, ਇਹਨਾਂ ਨੇ ਹਰ 5 ਤੋਂ 6 ਫੁੱਟ ਦੇ ਤੁਹਾਨੂੰ ਉਹ ਮਿਲੇਗਾ ਪਿੱਲਰ। ਅੱਧਾ ਘੱਗਰ ਇਹਨਾਂ ਪਿੱਲਰਾਂ ਨੇ ਬੰਦ ਕਰਤਾ ਜੀ ਤੇ ਅੱਧਾ ਕਰਤਾ ਇਹਨਾਂ ਉੱਤੋਂ ਬੰਦ ਕਰਤਾ, ਪਾਣੀ ਕਿੱਥੋਂ ਲੰਘਣਾ ਜੀ? ਆ ਲੋਕ ਸਾਰਾ ਹਰਿਆਣਾ ਪੰਜਾਬ ਦੇ ਪਿੱਛੇ ਤਾਂ ਹੀ ਤੇ ਮਰ ਰਹੇ ਇਸੇ ਚੀਜ਼ ਨਾਲ।
ਹੁਣ ਕੀ ਫੈਸਲਾ ਹੈ ਅਣਮਿੱਥੇ ਸਮੇਂ ਲਈ, ਕਿਸ ਤਰ੍ਹਾਂ ਧਰਨਾ ਕੀ ਕਰ ਰਹੇ ਹੋ ਤੁਸੀਂ?
ਦੇਖੋ, ਹੁਣ ਹਰਿਆਣੇ ਦੇ ਜਿੰਨੇ ਪਿੰਡ ਨਾਲ ਲੱਗਦੇ ਨੇ ਉਹਨਾਂ ਸਾਰਿਆਂ ਦੀ ਰਾਏ ਨਾਲ ਅਣਮਿੱਥੇ ਸਮੇਂ ਵਾਸਤੇ ਇੱਥੇ ਧਰਨਾ ਲਾਇਆ ਗਿਆ ਹੈ, ਨਾ ਕਿ ਇਕੱਲੇ ਪੰਜਾਬ ਦਾ ਲਾਇਆ ਗਿਆ, ਕਿਉਂਕਿ ਜਿਹੜੇ ਨਾਲ ਮਰਦੇ ਨੇ ਉਹ ਸਾਡੇ ਨਾਲ ਖੜੇ ਨੇ।
ਬਿਲਕੁਲ।
ਹਾਂਜੀ, ਉਸ ਵਾਸਤੇ ਲਾਇਆ ਗਿਆ।
ਇਹ ਜਦ ਤੱਕ ਨਹਿਰ ਕੇ ਪੁਲ ਦਾ ਮਸਲਾ ਹੱਲ ਨਹੀਂ ਕਰਦੇ ਦੋਨੋਂ ਸਟੇਟਾਂ ਕੀ ਸਰਕਾਰਾਂ, ਹਾਂਸੀ ਬੁਟਾਣਾ ਸਾਈਫਨ ਜੇ ਨਹੀਂ ਹੱਲ ਹੁੰਦਾ ਤਾਂ ਇਹ ਮੁੱਦਾ ਹੁਣ ਗੰਭੀਰ ਬਣ ਗਿਆ ਦੋਨੋਂ ਰਾਜਾਂ ਲਈ। ਦੋਨੋਂ ਸਟੇਟਾਂ ਕੇ ਕਿਸਾਨਾਂ ਕੀ ਫਸਲਾਂ ਤਬਾਹ ਹੋ ਰਹੀਆਂ। ਕੇਂਦਰ ਸਰਕਾਰ ਨੂੰ ਆਪਣਾ ਵਿੱਚ ਵਿੱਚ ਹਸਤਕਸ਼ੇਪ ਕਰਨਾ ਚਾਹੀਏ, ਦੋਨੋਂ ਸਟੇਟਾਂ ਨੂੰ ਬਿਠਾ ਕੇ ਇਸਕਾ ਮਸਲਾ ਹੋਵੇ ਤਾਂ ਕਿ ਲੋਕਾਂ ਦਾ ਉਜਾੜਾ ਨਾ ਹੋਵੇ, ਇਹਨਾਂ ਕੀ ਫਸਲਾਂ ਨਾ ਉਜੜਨ, ਕਿਉਂਕਿ ਹਰ ਵਾਰ ਜਦ ਘੱਗਰ ਚੜ੍ਹਦਾ ਹੈ ਤਾਂ ਭਾਰੀ ਨੁਕਸਾਨ ਕਰਦਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.